ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਕਬੀਰ ਜੀ ਤਿਪਦੇ ਚਾਰ ਤੁਕੇ, ਜਮ ਤੇ ਉਲਟ ਭਏ ਹੈ ਰਾਮ। ਦੁਖ ਬਿਨਸੇ ਸੁਖ ਕੀਓ ਬਿਸ਼ਰਾਮ, ਬੈਰੀ ਉਲਟ ਭਏ ਹੈ ਮੀਤਾ। ਸਾਕਤ ਉਲਟ ਸਜਣ ਭਏ ਚੀਤਾ। ਅਬ ਮੋਹਿ ਰਾਮ ਅਬ ਮੋਹਿ ਸਗਲ ਕੁਸ਼ਲ ਕਰ ਮਾਨਿਆ। ਸ਼ਾਂਤ ਭਈ ਜਬ ਗੋਬਿੰਦ ਜਾਣਿਆ। ਰਹਾਉ। ਤਨ ਮਹਿ ਹੋਤੀ ਕੋਟਿ ਉਪਾਦ, ਉਲਟ ਭਈ ਸੁਖ ਸਹਿਜ ਸਮਾਦ। ਆਪ ਪਛਾਨੈ ਆਪੇ ਆਪ, ਰੋਗ ਨ ਵਿਆਪੈ ਦੀਨੋ ਤਾਪ। ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੂਆ। ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੂਆ। ਕਹੋ ਕਬੀਰ ਸੁਖ ਸਹਿਜ ਸਮਾਵੋ, ਆਪ ਡਰੋ ਨਾ ਅਵਰ ਡਰਾਵੋ। ਕਹੋ ਕਬੀਰ ਸੁਖ ਸਹਿਜ ਸਮਾਵੋ, ਆਪ ਡਰੋ ਨਾ ਅਵਰ ਡਰਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਿਛਲੇ ਪਹਿਰਾਂ ਦੇ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਦੇ ਹੋਏ ਅੱਜ ਦਾ ਫਰਮਾਨ ਵੀ ਹੈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਵਿੱਚੋਂ ਤੇ ਲੜੀਵਾਰ ਕਥਾ ਮੁਤਾਬਕ ਵੀ ਤਿੰਨ ਸੌ ਛੱਬੀ ਅੰਗ ਉੱਪਰ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਵਿੱਚੋਂ ਇਹ ਸਤਾਰ੍ਹਵੇਂ ਸ਼ਬਦ ਦਾ ਪਾਠ ਆਪ ਜੀ ਨੇ ਸਰਵਣ ਕੀਤਾ।
ਧੰਨ ਧੰਨ ਸ਼੍ਰੀ ਗ੍ਰੰਥ ਸਾਹਿਬ ਮਹਾਰਾਜ ਜੀ ਭਗਤ ਕਬੀਰ ਸਾਹਿਬ ਜੀ ਦੀ ਪਵਿੱਤਰ ਬਾਣੀ ਰਾਹੀਂ ਸਾਨੂੰ ਕੀ ਉਪਦੇਸ਼ ਦਿੰਦੇ ਹਨ ਕਿ ਇਹੀ ਮਨੁੱਖ ਕਿਸੇ ਵੇਲੇ ਬੜਾ ਵਿਕਰਾਲ ਭਿਆਨਕ ਸਰੂਪ ਦਾ ਹੁੰਦਾ ਸੀ ਤੇ ਜਦੋਂ ਗੁਰੂ ਦੀ ਕਿਰਪਾ ਹੋਈ, ਗੁਰੂ ਵਾਲੇ ਬਣਿਆ ਤੇ ਇਹਦੇ ਵਿੱਚ ਕੀ ਬਦਲਾਅ ਆਇਆ। ਜਿਵੇਂ ਅੱਜ ਦਾ ਫਰਮਾਨ ਵੀ ਹੈ, ਜਬ ਹਮ ਹੋਤੇ ਤਬ ਤੂੰ ਨਾਹੀ। ਜਦੋਂ ਮੇਰੇ ਵਿੱਚ ਮੈਂ ਸੀ ਤਾਂ ਫਿਰ ਤੂੰ ਨਹੀਂ ਸੀ, ਭਾਵ ਹੰਕਾਰ ਸੀ ਤਾਂ ਮੇਰੇ ਵਿੱਚ ਵਿਸ਼ੇ ਵਿਕਾਰਾਂ ਦਾ ਬੋਲਬਾਲਾ ਸੀ, ਮੇਰੇ ਅੰਦਰ ਹਉਮੈ ਹੰਕਾਰ ਦਾ ਬੋਲਬਾਲਾ ਸੀ, ਤੇਰਾ ਬੋਲਬਾਲਾ ਨਹੀਂ ਸੀ। ਤੇ ਹੁਣ ਜਦੋਂ ਮੈਂ ਆਪਣੀ ਮੈਂ ਮੇਰੀ ਨੂੰ ਪਾਸੇ ਕਰ ਦਿੱਤਾ, ਹੁਣ ਤੇਰੀ ਆਵਾਜ਼ ਸੁਣਾਈ ਦਿੰਦੀ ਹੈ, ਪਹਿਲਾਂ ਨਹੀਂ ਸੀ ਦਿੰਦੀ, ਕਿਉਂਕਿ ਸਾਡੀ ਆਤਮਾ ਦੀ ਆਵਾਜ਼ ਇਤਨੀ ਬਰੀਕ ਹੈ, ਝੀਣੀ ਹੈ, ਹੈ ਮਿੱਠੀ, ਪਰ ਜਿਸ ਤਰ੍ਹਾਂ ਕੋਈ ਬਹੁਤ ਉੱਚੀ ਉੱਚੀ ਬੋਲੇ ਉੱਥੇ ਹੌਲੀ ਬੋਲਣ ਵਾਲੇ ਦੀ ਆਵਾਜ਼ ਹੀ ਨਹੀਂ ਸੁਣਦੀ। ਤੋ ਅੰਦਰ ਇੰਨਾ ਵਿਸ਼ੇ ਵਿਕਾਰਾਂ ਦਾ ਰੌਲਾ ਪੈ ਰਿਹਾ ਹੈ ਸਾਡੇ ਅੰਦਰ, ਤਾਂ ਤੇ ਉਹ ਆਤਮਾ ਦੀ ਆਵਾਜ਼ ਨਹੀਂ ਸੁਣਦੀ। ਜਦੋਂ ਮੇਰੇ ਵਿੱਚ ਮੈਂ ਸੀ ਕਿ ਮੈਂ ਇਹ ਮੈਂ ਵੋ, ਤਾਂ ਮਹਾਰਾਜ ਤੂੰ ਨਹੀਂ ਸੀ, ਅਬ ਤੂੰ ਹੀ ਮੈਂ ਨਾਹੀ, ਹੁਣ ਬਸ ਤੂੰ ਹੀ ਤੂੰ ਹੈ, ਮੈਂ ਤਾਂ ਖਤਮ ਹੀ ਹੋ ਗਿਆ। ਜੈਸੇ ਅਨਲ ਅਗਮ ਮੈਂ ਲਹਿਰ, ਜਿਸ ਤਰ੍ਹਾਂ ਆਕਾਸ਼ ਦੇ ਵਿੱਚ ਹਵਾ ਧਰਤੀ ਤੋਂ ਆਕਾਸ਼ ਤੱਕ ਇੱਕੋ ਹੀ ਆ। ਲਹਿਰ ਮੈਂ ਉਦਤ ਜਲ ਕੇਵਲ ਜਲ ਮਾਹੀ, ਜਿਵੇਂ ਸਮੁੰਦਰ ਦੀਆਂ ਲਹਿਰਾਂ ਜਦੋਂ ਪੈਦਾ ਹੋ ਜਾਂਦੀਆਂ, ਵਜੂਦ ਵਿੱਚ ਆ ਜਾਂਦੀਆਂ ਤੇ ਉਹਨੂੰ ਲਹਿਰਾਂ ਕਹਿੰਦੇ ਆ, ਬੁਲਬੁਲੇ ਕਹਿੰਦੇ ਆ, ਝੱਗ ਕਹਿੰਦੇ ਆ। ਜਦੋਂ ਆਪਣੇ ਆਪ ਨੂੰ ਖਤਮ ਕਰ ਦਿੰਦੀਆਂ ਤੇ ਉਹ ਫਿਰ ਸਮੁੰਦਰ ਬਣ ਜਾਂਦੀਆਂ, ਲਹਿਰਾਂ ਦਾ ਪਾਣੀ ਵਾਪਸ ਸਮੁੰਦਰ ਵਿੱਚ ਜਾ ਕੇ ਫਿਰ ਸਮੁੰਦਰ ਹੋ ਜਾਂਦਾ। ਇਸੇ ਤਰ੍ਹਾਂ ਹੀ ਕਬੀਰ ਸਾਹਿਬ ਜੀ ਦਾ ਇੱਕ ਲੜੀਵਾਰ ਕਥਾ ਚੱਲ ਰਹੀ ਹੈ, ਜਿਸ ਨੂੰ ਦਾਸ ਕਰਦਾ ਹੋਇਆ ਤਿੰਨ ਸੌ ਛੱਬੀ ਅੰਗ ਤੇ ਪਹੁੰਚੇ ਆ। ਗੁਰੂ ਕਿਰਪਾ ਕਰਨ ਤਾਂ ਇਹ ਵੀ ਨਾਲ ਨਾਲ ਚਲਾਵਾਂਗੇ। ਤੋ ਲੜੀਵਾਰ ਤਿੰਨ ਸੌ ਛੱਬੀ ਅੰਗ ਉੱਪਰ ਸਤਾਰ੍ਹਵਾਂ ਸ਼ਬਦ ਹੈ ਕਬੀਰ ਸਾਹਿਬ ਜੀ ਦੀ ਬਾਣੀ ਦਾ। ਬਖਸ਼ਿਸ਼ ਕਰਦੇ ਹਨ ਗਉੜੀ ਕਬੀਰ ਜੀ ਤਿਪਦੇ ਚਾਰ ਤੁਕੇ। ਇਹ ਪਾਤਸ਼ਾਹ ਨੇ ਹੈਂਡਿੰਗ ਦਿੱਤੇ ਨੇ ਤਾਂ ਕਿ ਕੋਈ ਇਹਦੇ ਵਿੱਚ ਆਪਣੀ ਮਨ ਮਰਜ਼ੀ ਨਾਲ ਕੋਈ ਆਪਣੀ ਮੱਤ, ਆਪਣਾ ਕੋਈ ਸ਼ਬਦ ਮਨ ਮਤ ਦਾ ਵਿੱਚ ਐਡ ਨਾ ਕਰ ਸਕੇ। ਇਸ ਪਵਿੱਤਰ ਬਾਣੀ ਦੇ ਵਿੱਚ ਹੁਣ ਬਾਣੀ ਆਰੰਭ ਹੁੰਦੀ ਹੈ ਗਉੜੀ ਕਬੀਰ ਜੀ ਕੀ। ਰਾਗ ਗਉੜੀ ਚ ਕਬੀਰ ਸਾਹਿਬ ਦੀ ਬਾਣੀ ਹੈ, ਤਿੰਨ ਪਦੇ ਤੇ ਚਾਰ ਤੁਕਿਆਂ ਦੀ। ਦੇਖੋ ਚਾਰ ਤੁਕਾਂ ਵੀ ਲਿਖ ਦਿੱਤੀਆਂ, ਤਿਪਦੇ ਹਨ ਚਾਰ ਚਾਰ ਤੁਕਾਂ ਵਾਲੇ, ਪੰਜਵੀਂ ਤੁਕ ਨਹੀਂ ਵਿੱਚ ਕੋਈ ਪਾ ਸਕਦਾ। ਖੈਰ ਅੱਗੇ ਚੱਲੀਏ।
ਕਹਿੰਦੇ ਜਦੋਂ ਤੋਂ ਪ੍ਰਭੂ ਦੇ ਨਾਲ ਮੇਰੀ ਸਾਂਝ ਪੈ ਗਈ ਹੈ, ਜਦੋਂ ਤੋਂ ਪ੍ਰਭੂ ਨੇ ਮੇਰੀ ਬਾਂਹ ਫੜ ਲਈ ਹੈ, ਜਮ ਤੇ ਉਲਟ ਭਏ ਹੈ ਰਾਮ। ਜਿਹੜੇ ਮੈਨੂੰ ਬੜੇ ਦੁਖਦਾਈ ਲੱਗਦੇ ਸੀ, ਬੜੇ ਭਿਆਨਕ ਲੱਗਦੇ ਸੀ, ਉਹ ਹੁਣ ਮੈਨੂੰ ਰੱਬ ਵਰਗੇ ਲੱਗਦੇ ਆ। ਕਹੋ ਸਤਨਾਮ ਸ੍ਰੀ। ਜਿਹੜੇ ਮੈਨੂੰ ਜਮਾਂ ਦਾ ਰੂਪ ਲੱਗਦੇ ਸੀ, ਦੁਖਦਾਈ ਲੱਗਦੇ ਸੀ, ਦੁੱਖ ਦੇਣ ਵਾਲੇ ਲੱਗਦੇ ਸੀ, ਹੁਣ ਉਹ ਮੈਨੂੰ ਰੱਬ ਵਰਗੇ ਲੱਗਣ ਲੱਗ ਪਏ। ਜਿਸ ਤਰ੍ਹਾਂ ਭਾਈ ਕਨ੍ਹਈਆ ਜੀ ਦਾ ਜੀਵਨ ਹੈ, ਦੂਜਿਆਂ ਦੀ ਨਿਗਾਹ ਵਿੱਚ ਮੁਗਲ ਜਿਹੜੇ ਹਨ ਉਹ ਦੁਸ਼ਮਣ ਹਨ, ਪਰ ਭਾਈ ਕਨ੍ਹਈਆ ਜੀ ਦੀ ਨਿਗਾਹ ਦੇ ਵਿੱਚ ਵੇਖੀਏ ਤਾਂ ਜਦ ਗੁਰੂ ਸਾਹਿਬ ਪੁੱਛਦੇ ਆ, ਬਈ ਤੂੰ ਦੁਸ਼ਮਣ ਨੂੰ ਪਾਣੀ ਪਿਆਉਣਾ? ਨਹੀਂ ਮਹਾਰਾਜ, ਮੈਂ ਤਾਂ ਤੁਹਾਨੂੰ ਹੀ ਪਾਣੀ ਪਿਆਈ ਜਾਂਦਾ, ਮੈਂ ਕਿਸੇ ਮਿੱਤਰ ਦੁਸ਼ਮਣ ਨੂੰ ਨਹੀਂ ਪਿਆਇਆ। ਕਿਉਂਕਿ ਦ੍ਰਿਸ਼ਟੀ ਦੀ ਗੱਲ ਹੈ ਸਾਰੀ। ਬੁੱਧ ਬਦਲੀ ਸਿੱਧ ਪਾਈ ਤੇ ਨਜ਼ਰ ਬਦਲੀ ਤੇ ਨਜ਼ਾਰੇ ਬਦਲ ਗਏ। ਭਾਵ ਅੱਖ ਨਿਗਾਹ ਬਦਲੀ, ਸੋਚ ਬਦਲੀ ਤੇ ਸਾਡਾ ਵੇਖਣ ਦਾ ਢੰਗ ਬਦਲ ਗਿਆ, ਦਿਸਣ ਵਾਲੇ ਬਦਲ ਗਏ। ਕਹੋ ਸਤਨਾਮ ਸ੍ਰੀ। ਕਬੀਰ ਸਾਹਿਬ ਜੀ ਕਹਿੰਦੇ, ਜਿਨ੍ਹਾਂ ਤੋਂ ਮੈਂ ਪਹਿਲਾਂ ਬੜਾ ਡਰਦਾ ਸੀ ਵੀ ਇਹ ਤਾਂ ਮੇਰੇ ਦੁਸ਼ਮਣ ਹਨ, ਇਹ ਤਾਂ ਮੈਨੂੰ ਮਾਰ ਦੇਣਗੇ, ਹੁਣ ਮੈਨੂੰ ਐ ਲੱਗਦਾ ਕਿ ਇਹੀ ਮੈਨੂੰ ਬਚਾਉਣ ਵਾਲੇ ਹੀ ਆ। ਕਹੋ ਸਤਨਾਮ। ਇਹਨਾਂ ਦੇ ਵਿੱਚ ਹੀ ਮੇਰਾ ਰੱਬ ਵਸਦਾ ਹੈ। ਜਮ ਤੇ ਉਲਟ ਭਏ ਹੈ ਰਾਮ, ਦੁੱਖ ਬਿਨਸੇ ਸੁਖ ਕੀਓ ਵਿਸ਼ਰਾਮ। ਹੁਣ ਮੇਰੇ ਅੰਦਰ ਜਿਹੜਾ ਦੁੱਖਾਂ ਦਾ ਵਾਸਾ ਖਤਮ ਹੋ ਗਿਆ ਤੇ ਮਨ ਜਿਹੜਾ ਟਿਕ ਗਿਆ। ਅਸੀਂ ਕਦੋਂ ਨਹੀਂ ਸਾਡਾ ਮਨ ਟਿਕਦਾ? ਜਦੋਂ ਲੱਗਦਾ ਵੀ ਯਾਰ ਉਹ ਵੀ ਆ ਗਿਆ, ਇਹਨੇ ਪਰਸੋਂ ਮੈਨੂੰ ਗਾਲ ਕੱਢੀ ਸੀ, ਤੇ ਫਿਰ ਕੀ ਹੋ ਗਿਆ? ਅੰਦਰ ਭਟਕਣਾ ਪੈਦਾ ਹੋ ਗਈ, ਕੋਈ ਨਹੀਂ ਬਾਹਰ ਨਿਕਲਣ ਦੇ ਫੇਰ ਪੁੱਛੂੰਗਾ। ਕਹੋ ਸਤਨਾਮ ਸ੍ਰੀ। ਇੱਕ ਛੋਟੀ ਜਿਹੀ ਗੱਲ ਸੁਣਾਵਾਂ। ਗੁਰੂ ਪਿਆਰਿਓ, ਸੁਥਰੇ ਸ਼ਾਹ ਹੋਇਆ ਜਿਸ ਨੂੰ ਛੇਵੇਂ ਪਾਤਸ਼ਾਹ ਜੀ ਨੇ ਇੱਕ ਛੋਟੇ ਜਿਹੇ ਬੱਚੇ ਨੂੰ ਜੰਗਲ ਚੋਂ ਚੱਕਿਆ ਸੀਗਾ। ਕੋਈ ਮਾੜੀ ਸੋਚ ਵਾਲੀ ਮਾਂ ਜੰਮ ਕੇ ਜੰਗਲ ਵਿੱਚ ਸਿੱਟ ਗਈ ਉਸ ਨੂੰ। ਕਹੋ ਸਤਨਾਮ ਸ੍ਰੀ। ਪਾਤਸ਼ਾਹ ਸ਼ਿਕਾਰ ਖੇਡਣ ਗਏ ਤਾਂ ਗੁਰੂ ਪਿਆਰਿਓ ਸਿੱਖਾਂ ਨੂੰ ਕਹਿੰਦੇ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਆ, ਲੱਭ ਕੇ ਲਿਆਓ, ਹੈ ਕੋਈ। ਦੇਖਿਆ ਤਾਂ ਸਿੱਖ ਕਹਿੰਦੇ ਜੀ ਬੜਾ ਗੰਦਾ ਹੈ। ਉਸੇ ਤਰ੍ਹਾਂ ਹੀ ਬੱਚਾ ਕੱਪੜਿਆਂ 'ਚ ਲਪੇਟਿਆ, ਗੰਦਾ ਸਿੱਟਿਆ ਹੋਇਆ ਜਨਮ ਦੇ ਕੇ। ਉੱਥੇ ਉਹਨਾਂ ਨੇ ਸ਼ਬਦ ਵਰਤਿਆ ਜੀ ਬੜਾ ਕੁਥਰਾ ਹੈ। ਕੁਥਰਾ ਗੰਦੇ ਨੂੰ ਕਹਿੰਦੇ ਆ। ਬਾਦਸ਼ਾਹ ਕਹਿੰਦੇ ਕੋਈ ਨਹੀਂ ਚੱਕੋ, ਆਦਮ ਜਾਤ ਹੈ, ਮਨੁੱਖ ਦੀ ਜਾਤ ਹੈ, ਰੱਬ ਦੀ ਜਾਤ ਹੈ ਇਹ, ਨਵਾ ਧਵਾ ਕੇ ਲਿਆਓ, ਬੱਚੇ ਨੂੰ ਸੰਭਾਲਾਂਗੇ। ਸਿੱਖਾਂ ਨੇ ਬੱਚਾ ਸਾਫ਼ ਕੀਤਾ, ਨਵਾਇਆ ਧਵਾਇਆ ਤੇ ਪਾਤਸ਼ਾਹ ਕਹਿੰਦੇ ਇਹ ਤਾਂ ਬੜਾ ਸੁਥਰਾ ਹੈ। ਕਹੋ ਸਤਨਾਮ ਸ੍ਰੀ। ਇਹ ਤਾਂ ਬੜਾ ਸੁਥਰਾ ਹੈ। ਉੱਥੋਂ ਉਹਦਾ ਨਾਮ ਸੁਥਰੇ ਸ਼ਾਹ ਰੱਖ ਦਿੱਤਾ। ਹੁਣ ਸੁਥਰੇ ਸ਼ਾਹ ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਜਾਮੇ ਤੱਕ ਰਿਹਾ ਗੁਰੂ ਪਿਆਰਿਓ।
ਦਸਵੇਂ ਜਾਮੇ ਦੀ ਮੈਂ ਇੱਕ ਛੋਟੀ ਜਿਹੀ ਕਥਾ ਕਰਕੇ ਫਿਰ ਆਪਾਂ ਸ਼ਬਦ ਦੀ ਸਮਾਪਤੀ ਕਰਾਂਗੇ। ਸਮੇਂ ਦੇ ਨਾਲ ਸਮੇਂ ਦੇ ਵਿੱਚ ਵੀ ਬੱਝੇ ਹੋਏ ਆਪਾਂ। ਤਾਂ ਸੁਥਰੇ ਸ਼ਾਹ ਇੱਕ ਦਿਨ ਸੰਗਤ ਵਿੱਚ ਆਇਆ ਤੇ ਰਾਗੀਆਂ ਦੇ ਵੱਲ ਮੂੰਹ ਕਰਕੇ ਕਹਿੰਦਾ ਦੁਰਫਿੱਟੇ ਮੂੰਹ, ਤੇ ਸੰਗਤ ਵੱਲ ਮੂੰਹ ਕਰਕੇ ਕਹਿੰਦਾ ਸੋਡੇ ਵੀ ਫਿੱਟੇ ਮੂੰਹ, ਤੇ ਇਹਨਾਂ ਨੂੰ ਕਹਿੰਦਾ ਦੁਰਫਿੱਟੇ ਮੂੰਹ। ਇੰਨਾ ਕਹਿ ਕੇ ਭੱਜ ਗਿਆ। ਮੁੜ ਕੇ ਪੰਦਰਾਂ ਵੀਹ ਦਿਨ ਮਹੀਨਾ ਆਇਆ ਹੀ ਨਹੀਂਗਾ, ਸੰਗਤ 'ਚ ਨਹੀਂ ਆਇਆਗਾ, ਰਾਗੀਆਂ ਦੇ ਸਾਹਮਣੇ ਨਹੀਂ ਆਇਆ। ਪੰਦਰਾਂ ਵੀਹ ਦਿਨਾਂ ਬਾਅਦ ਆਇਆ, ਰਾਗੀ ਕੀਰਤਨ ਕਰਦੇ ਸੀ, ਕਹਿੰਦੇ ਉਹ ਆ ਗਿਆ, ਅੱਜ ਪੁੱਛਾਂਗੇ, ਉਹਦੇ ਗਾਲਾਂ ਕੱਢ ਕੇ ਗਿਆ ਸੀ। ਕਹੋ ਸਤਨਾਮ ਸੀ। ਜਦੋਂ ਕੀਰਤਨ ਸਮਾਪਤ ਹੋਇਆ ਤੇ ਭਾਈ ਸੁਥਰੇ ਸ਼ਾਹ ਪਹਿਲਾਂ ਹੀ ਬਾਹਰ ਨਿਕਲ ਗਿਆ। ਔਰ ਜਦੋਂ ਰਾਗੀਆਂ ਦਾ ਅੰਦਰੋਂ ਬਾਹਰ ਜਾਣ ਨੂੰ ਸਮਾਂ ਲੱਗਿਆ ਤੇ ਇਹ ਬਾਹਰੋਂ ਤੁਰਿਆ ਆਉਂਦਾ, ਗਠੜੀ ਐਡੀ ਕੁ ਪੋਟਲੀ ਸਿਰ ਤੇ ਬੰਨ੍ਹ ਕੇ ਰੱਖੀ ਹੋਈ ਹੈ। ਤੇ ਰਾਗੀਆਂ ਨੇ ਬਾਹਰ 'ਚ ਹੀ ਘੇਰ ਲਿਆ, ਕਹਿੰਦੇ ਆ ਜਾ ਤੈਨੂੰ ਦੱਸਦੇ ਹਾਂ, ਤੂੰ ਵੀ ਗੁਰੂ ਸਾਹਿਬ ਨੇ ਜ਼ਿਆਦਾ ਹੀ ਝਮਲਾਇਆ ਹੋਇਆ, ਸਾਨੂੰ ਉਹਦੇ ਗਾਲਾਂ ਕੱਢੀਆਂ ਸੀ ਤੂੰ। ਕਹਿੰਦੇ ਯਾਰ ਕਦੋਂ ਗਾਲਾਂ ਕੱਢੀਆਂ? ਪੰਦਰਾਂ ਦਿਨ ਹੋ ਗਏ, ਵੀਹ ਦਿਨ ਤੂੰ ਉਹਦੇ ਗਾਲ ਕੱਢ ਕੇ ਗਿਆ ਸੀ ਸਾਨੂੰ। ਕਹਿੰਦਾ ਨਹੀਂ ਯਾਰ। ਕਹਿੰਦੇ ਕੱਢੀਆਂ ਸੀ। ਕਹਿੰਦੇ ਚੰਗਾ ਮੈਂ ਰਾਸ਼ਨ ਪਾਇਆ ਵਾਂ, ਗੁਰੂ ਸਾਹਿਬ ਦੇ ਚਰਨਾਂ 'ਚ ਰੱਖਿਆ ਵਾਂ, ਫਿਰ ਤੁਸੀਂ ਮੈਨੂੰ ਕੁੱਟ ਲਿਓ, ਪੁੱਛ ਲਿਓ ਯਾਰ। ਅਸਲ ਵਿੱਚ ਉਹ ਜਦੋਂ ਪੋਟਲੀ ਲੈ ਕੇ ਆਇਆ ਤੇ ਗੁਰੂ ਸਾਹਿਬ ਦੇ ਮੂਹਰੇ ਰੱਖ ਕੇ ਉਹਦੀ ਪਰਿਕਰਮਾ ਕਰਨ ਲੱਗ ਪਿਆ। ਤਿੰਨ ਚਾਰ ਉਹਦੀਆਂ ਪਰਿਕਰਮਾ ਕੀਤੀਆਂ ਪੋਟਲੀ ਦੀਆਂ, ਗਠੜੀ ਦੀਆਂ। ਪਿੱਛੇ ਹੀ ਰਾਗੀ ਆ ਗਏ, ਮਹਾਰਾਜ ਜੀ ਇਹ ਸੁਥਰਾ ਸਾਨੂੰ ਬਹੁਤ ਗਲਤ ਬੋਲਦਾ, ਸਾਨੂੰ ਗਾਲਾਂ ਕੱਢਦਾ, ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਸਾਨੂੰ ਕਹਿੰਦਾ ਦੁਰਫਿੱਟੇ ਮੂੰਹ, ਸੰਗਤਾਂ ਨੂੰ ਵੀ ਏਦਾਂ ਬੋਲ ਕੇ ਗਿਆ। ਕਿਉਂ ਸੁਥਰਿਆ? ਨਾਲੇ ਤੂੰ ਆ ਪੋਟਲੀ ਦੀ ਪਰਿਕਰਮਾ ਕਰੀ ਜਾਂਦਾ ਮੈਨੂੰ ਛੱਡ ਕੇ। ਕਹਿੰਦਾ ਜੀ ਅੱਜ ਤਾਂ ਪੋਟਲੀ ਗੁਰੂ ਬਣ ਗਈ, ਜੇ ਇਹ ਨਾ ਹੁੰਦੀ ਤੇ ਨਾਲੇ ਰਾਹ 'ਚ ਹੀ ਕੁੱਟ ਦੇਣਾ ਸੀ ਮੈਨੂੰ। ਕਹੋ ਸਤਨਾਮ। ਕੀ ਆ ਪੋਟਲੀ 'ਚ? ਕਹਿੰਦਾ ਜੀ ਪੋਟਲੀ ਦਾ ਕੱਕਾ ਰੇਤਾ ਬੰਨਿਆ। ਕਹੋ ਸਤਨਾਮ। ਉਹ ਕਹਿੰਦਾ ਸੀ ਰਾਸ਼ਨ ਹੈ, ਖੰਡ ਵਗੈਰਾ ਕੋਈ ਚੀਜ਼। ਕਹਿੰਦਾ ਜੀ ਰੇਤਾ ਬੰਨਿਆ ਜੀ, ਅੱਜ ਪੋਟਲੀ ਮੇਰੇ ਕੋਲ ਨਾ ਹੁੰਦੀ ਨਾ ਤੇ ਮੈਨੂੰ ਇਹਨਾਂ ਨੇ ਕੁੱਟ ਦੇਣਾ ਸੀਗਾ। ਰਾਗੀਆਂ ਨੂੰ ਕਹਿੰਦੇ ਸੋਨੂੰ ਕੀ ਹੋਇਆ ਬਈ? ਮਹਾਰਾਜ ਇਹ ਨਾ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਗਾਲ ਕੱਢ ਕੇ ਗਿਆ ਸੀ। ਪਾਤਸ਼ਾਹ ਕਹਿੰਦੇ ਕਿਉਂ ਸੁਥਰਿਆ? ਕਹਿੰਦਾ ਮੈਂ ਜੀ ਗਾਲ ਕੱਢੀ ਨਹੀਂ ਇਹਨਾਂ ਨੂੰ। ਕਹਿੰਦੇ ਕੱਢੀ ਹੋਊਗੀ। ਕਹਿੰਦਾ ਜੀ ਨਹੀਂ ਕੱਢੀ। ਰਾਗੀ ਕਹਿੰਦੇ ਕੱਢੀ ਆ। ਹੁਣ ਸੰਗਤਾਂ ਦਾ ਇਗਨੋਰ ਕਰ ਦਿੰਦੀਆਂ, ਚੱਲ ਕੋਈ ਗੱਲ ਨਹੀਂ, ਇਹਦਾ ਸੁਭਾਅ ਹੀ ਏਦਾਂ ਦਾ। ਪਰ ਰਾਗੀਆਂ ਨੇ ਯਾਦ ਰੱਖਿਆ। ਕਹੋ ਸਤਨਾਮ ਸ੍ਰੀ। ਚਾਰ ਪੰਜ ਵਾਰੀ ਰਾਗੀਆਂ ਨੇ ਬਾਰ-ਬਾਰ ਕਿਹਾ ਜੀ ਗਾਲ ਕੱਢੀ ਹੈ। ਗੁਰੂ ਸਾਹਿਬ ਕਹਿੰਦੇ ਸੁਥਰਿਆ ਮੰਨ ਜਾ। ਕਹਿੰਦਾ ਜੀ ਯਾਦ ਨਹੀਂ ਆ ਰਿਹਾ।
ਵੈਸੇ ਜਦੋਂ ਮੈਂ ਗਾਲ ਕੱਢੀ, ਤੁਸੀਂ ਕੀ ਕਰਦੇ ਸੀਗੇ? ਕਹਿੰਦੇ ਕੀਰਤਨ ਕਰਦੇ ਸੀ। ਕਹਿੰਦਾ ਕਿਹੜਾ ਸ਼ਬਦ ਸੀ? ਕਹਿੰਦੇ ਜੀ ਸ਼ਬਦ ਤਾਂ ਯਾਦ ਨਹੀਂ। ਕਹਿੰਦੇ ਤਾਂਹੀਓ ਤਾਂ ਗਾਲਾਂ ਕੱਢਦਾ, ਤੁਸੀਂ ਕੀਰਤਨ ਕਰਦੇ ਹੋ, ਯਾਦ ਰੱਖਦੇ ਨਹੀਂ, ਦੁਰਫਿੱਟੇ ਮੂੰਹ ਤੁਹਾਡੇ, ਮੈਂ ਹੁਣ ਵੀ ਕਹਿਣਾ। ਕਹੋ ਸਤਨਾਮ। ਨਾਲੇ ਸੰਗਤ ਹੱਸ ਪਈ ਤੇ ਨਾਲੇ ਗੁਰੂ ਸਾਹਿਬ ਹੱਸ ਪਏ ਤੇ ਰਾਗੀ ਛਿੱਥੇ ਜੇ ਪੈ ਕੇ ਮੁੜ ਗਏ ਬਾਹਰ ਨੂੰ। ਕਹੋ ਸਤਨਾਮ। ਇਸ ਕਰਕੇ ਜਦੋਂ ਗੁਰੂ ਕਿਰਪਾ ਕਰਦਾ ਸਿੱਖ ਤੇ, ਇਹਦਾ ਜੀਵਨ ਬਦਲ ਦਿੰਦਾ ਹੈ। ਕਬੀਰ ਸਾਹਿਬ ਜੀ ਕਹਿੰਦੇ, ਜਮ ਤੇ ਉਲਟ ਭਏ ਹੈ ਰਾਮ, ਜਿਹੜੇ ਮੈਨੂੰ ਦੁਖਦਾਈ ਲੱਗਦੇ ਸੀ ਉਹ ਹੁਣ ਮੈਨੂੰ ਰੱਬ ਰੂਪ ਦਿਸਦੇ ਹਨ। ਦੁੱਖ ਬਿਨਸੇ ਸੁਖ ਕੀਓ ਵਿਸ਼ਰਾਮ, ਹੁਣ ਮੈਨੂੰ ਇਹ ਦੁਖਦਾਈ ਨਹੀਂ ਲੱਗਦੇ, ਸੁੱਖ ਮਿਲਦਾ ਹੈ ਹੁਣ ਮੈਨੂੰ ਇਹਨਾਂ ਨੂੰ ਮਿਲ ਕੇ ਦਰਸ਼ਨ ਕਰਕੇ। ਪਾਤਸ਼ਾਹੀ ਦਾ ਬਚਨ ਹੈ, ਜਾਂ ਤੂੰ ਮੇਰਾ ਬਲ ਹੈ ਤਾਂ ਕਿਆ ਮੋ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਟੋਟ ਨ ਆਵਈ ਖਾਇ ਖਰਚ ਰਹੰਦਾ, ਇਹ ਵੈਰੀ ਇਹ ਵੈਰੀ ਮਿੱਤਰ ਸਭ ਕੀਤੇ ਆ, ਨਾ ਮੰਗੈ ਮੰਦਾ। ਹੁਣ ਜਿਹੜੇ ਮੇਰੇ ਦੁਸ਼ਮਣ ਸੀ ਉਹ ਮੇਰਾ ਵੀ ਭਲਾ ਕਰਦੇ ਆ। ਦੁਸ਼ਮਣ ਬਾਹਰ ਵੀ ਆ, ਦੁਸ਼ਮਣ ਅੰਦਰ ਵੀ ਆ, ਪੰਜ ਵਿਕਾਰ। ਹੁਣ ਇਹ ਪੰਜੇ ਕਰਮ ਇੰਦਰੇ, ਗਿਆਨ ਇੰਦਰੇ, ਪੰਜੇ ਇੰਦਰੀਆਂ, ਇਹ ਸਾਰੇ ਮੇਰੇ ਦੁਸ਼ਮਣ ਬਣੇ ਹੋਏ ਸੀਗੇ। ਕੰਨ ਕਹਿੰਦਾ ਮੈਨੂੰ ਕੋਈ ਚੁਗਲੀਆਂ ਸੁਣਾ, ਜੀਭ ਕਹਿੰਦੀ ਕੋਈ ਸਵਾਦ ਦੇ, ਅੱਖਾਂ ਕਹਿੰਦੀਆਂ ਚੱਲ ਕੋਈ ਸਿਨੇਮਾ ਦੇਖ ਕੇ ਆਈਏ, ਕੋਈ ਹੋਰ ਚੀਜ਼ ਦਿਖਾ, ਨਜ਼ਾਰਾ ਦਿਖਾ ਕੋਈ। ਇਹ ਸਾਰੇ ਹੀ ਮੇਰੇ ਦੁਸ਼ਮਣ ਸੀਗੇ, ਪਰ ਜਿੱਦੇ ਦਾ ਗੁਰੂ ਵਾਲਾ ਬਣਿਆ ਇਹ ਵੀ ਮੇਰੀ ਸਹਾਇਤਾ ਕਰਨ ਲੱਗ ਪਏ। ਕੰਨ ਕਹਿੰਦੇ ਆ ਚੱਲ ਬਾਣੀ ਸੁਣ ਕੇ ਆਉਣੇ ਆ, ਇਹ 'ਚ ਮੇਰਾ ਭਲਾ ਹੀ ਹੈ। ਕਹੋ ਸਤਨਾਮ। ਅੱਖਾਂ ਕਹਿੰਦੀਆਂ ਚੱਲ ਗੁਰੂ ਦੇ ਦਰਸ਼ਨਾਂ ਨੂੰ ਚੱਲ ਗਏ ਆਪਾਂ। ਪੈਰ ਵੀ ਇੱਧਰ ਨੂੰ ਤੁਰਦੇ ਆ, ਹੁਣ ਠੇਕੇ ਵੱਲ ਨਹੀਂ ਜਾਂਦੇ। ਕਹੋ ਸਤਨਾਮ। ਹੁਣ ਵਿਸ਼ੇ ਵਿਕਾਰਾਂ ਦੇ ਵੱਲ ਨਹੀਂ ਜਾਂਦੇ ਮੇਰੇ ਪੈਰ ਵੀ, ਹੱਥ ਵੀ ਹੁਣ ਸੇਵਾ ਨੂੰ ਕਰਦੇ ਆ। ਇਸ ਕਰਕੇ ਜਿੱਦੇ ਦਾ ਗੁਰੂ ਨੇ ਬਾਂਹ ਫੜੀ ਆ, ਭਗਤ ਕਬੀਰ ਸਾਹਿਬ ਜੀ ਕਹਿੰਦੇ, ਦੁੱਖ ਬਿਨਸੇ ਸੁਖ ਕੀਓ ਵਿਸ਼ਰਾਮ, ਬੈਰੀ ਉਲਟ ਭਏ ਹੈ ਮੀਤਾ। ਦੁਸ਼ਮਣ ਮਿੱਤਰ ਬਣ ਗਏ, ਇਹ ਵੈਰੀ ਮਿੱਤਰ ਸਭ ਕੀਤੇ ਆ, ਨਾ ਮੰਗੈ ਮੰਦਾ। ਹੋਰ ਤਾਂ ਹੋਰ ਧਰਮਰਾਜ ਵੀ ਮਿੱਤਰ ਬਣ ਗਿਆ। ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ। ਹੁਣ ਉਹ ਵੀ ਕਹਿੰਦਾ ਧਰਮ ਰਾਏ ਸਭ ਕਾਗਦ ਫਾੜੇ, ਜਨ ਨਾਨਕ ਲੇਖਾ ਸਮਝ। ਬੈਰੀ ਉਲਟ ਭਏ ਹੈ ਮੀਤਾ। ਕਬੀਰ ਸਾਹਿਬ ਜੀ ਦੀ ਲੜੀਵਾਰ ਕਥਾ ਦੱਸਦੇ ਜਪਜੀ ਸਾਹਿਬ ਤੋਂ ਆਰੰਭ ਕੀਤੀ ਹੈ, ਕਬੀਰ ਸਾਹਿਬ ਦੀ ਬਾਣੀ ਤੇ ਪਹੁੰਚੇ ਆ। ਗੁਰੂ ਕਿਰਪਾ ਕਰੇ, ਆਪ ਜੀ ਦੀ ਕਿਰਪਾ ਹੋਵੇ ਤਾਂ ਆਪਾਂ ਇਹ ਵੀ ਨਾਲ ਨਾਲ ਸ਼ਬਦ ਚਾਲੂ ਰੱਖਾਂਗੇ ਲੜੀਵਾਰ ਵੀ। ਤਾਂ ਸਾਕਤ ਉਲਟ ਸੁਜਨ ਪਏ ਚੀਤਾ। ਸਾਕਤ ਜਿਹੜੇ ਮਨਮੁਖ ਸੀਗੇ, ਭਾਵ ਇਹ ਪੰਜੇ ਅੰਦਰਲੇ ਕਰਮ ਇੰਦਰੇ, ਗਿਆਨ ਇੰਦਰੇ, ਮੇਰਾ ਸਾਰਾ ਸਰੀਰ, ਸਾਡੇ ਸਰੀਰ ਵਿੱਚ ਚਾਲੀ ਪੁਆਇੰਟ ਮਿਲ ਕੇ ਮਨ ਬਣਦਾ, ਜਿਹਨੂੰ ਅਸੀਂ ਮਨ ਕਹਿੰਦੇ ਹਾਂ। ਜਿਹੜਾ ਬਾਹਰ ਮਨ ਆ ਉਹ ਚਾਲੀ ਸੇਰ ਦਾ ਹੈ, ਜੇ ਉਹ ਚੋਂ ਇੱਕ ਦੋ ਸੇਰ ਘਟ ਜਾਣ ਉਹਨੂੰ ਕੋਈ ਮਨ ਨਹੀਂ ਕਹਿੰਦਾ। ਇਸੇ ਤਰ੍ਹਾਂ ਇਹਦੇ ਵਿੱਚ ਵੀ ਚਾਲੀ ਪੁਆਇੰਟ ਇਕੱਠੇ ਹੁੰਦੇ ਆ ਤਾਂ ਮਨ ਬਣਦਾ। ਕਿਹੜੇ ਕਿਹੜੇ? ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, ਪੰਜ ਤੱਤ, ਪੰਦਰਾਂ ਤੇ ਪੰਜਾਂ ਤੱਤਾਂ ਦੀਆਂ ਪੱਚੀ ਪ੍ਰਕਿਰਤੀਆਂ ਬਣਦੀਆਂ, ਇੱਕ ਇੱਕ ਦੀਆਂ ਪੰਜ ਪੰਜ। ਹੁਣ ਉਹ ਆਪ ਜੀ ਨੂੰ ਸਮਝਾਉਣ ਗੋਚਰਾ ਮੈਂ ਇੱਕ ਦੀ ਗੱਲ ਕਰਾਂ, ਜਿਵੇਂ ਪਾਣੀ ਤੱਤ ਹੈ, ਪਾਣੀ ਤੱਤ ਦੀਆਂ ਪ੍ਰਕਿਰਤੀਆਂ ਇਹਦੇ ਵਿੱਚ ਗੁਰੂ ਪਿਆਰਿਓ ਜਿਵੇਂ ਖੂਨ, ਬਿੰਦ ਆਦਿ ਇਹ ਹਨ। ਜਿਵੇਂ ਗੁਰੂ ਪਿਆਰਿਓ ਮਿੱਟੀ ਦਾ ਤੱਤ ਹੈ, ਮਿੱਟੀ ਤੱਤ ਦਾ ਇਹ ਮਾਸ, ਇਹ ਨਹੁੰ, ਵਾਲ ਆਦਿ ਇਹ ਉਹਦੀਆਂ ਪ੍ਰਕਿਰਤੀਆਂ। ਇਸ ਤਰ੍ਹਾਂ ਇੱਕ ਇੱਕ ਦੀਆਂ ਪੰਜ ਪੰਜ ਪ੍ਰਕਿਰਤੀਆਂ, ਪੱਚੀ ਪ੍ਰਕਿਰਤੀਆਂ। ਪੱਚੀ ਤੇ ਪੰਦਰਾਂ ਚਾਲੀ, ਚਾਲੀ ਦੇ ਚਾਲੀ ਮਿਲ ਕੇ ਇੱਕ ਮਨ ਬਣਦਾ ਹੈ। ਤੇ ਤੁਸੀਂ ਗੁਰਦੁਆਰੇ ਉਦੋਂ ਆਓਗੇ ਜਦੋਂ ਇਹ ਚਾਲੀ ਦੇ ਚਾਲੀ ਪੁਆਇੰਟ ਤੁਹਾਡਾ ਸਾਥ ਦੇਣਗੇ। ਇੱਕ ਨੇ ਵੀ ਕਹਿਤਾ ਜਦ ਮੈਂ ਠੀਕ ਨਹੀਂ, ਮਨ ਮੰਨ ਲਓ ਪੈਰ ਹੀ ਦੁਖਦਾ ਹੈ, ਲੱਤ ਹੀ ਦੁਖਦੀ ਹੈ, ਤੇ ਆਪਾਂ ਕੀ ਕਹਾਂਗੇ? ਜਦ ਮੇਰਾ ਪੈਰ ਠੀਕ ਨਹੀਂ, ਮੇਰਾ ਗੋਡਾ ਦੁਖਦਾ, ਲੱਤ ਦੁਖਦੀ ਹੈ, ਮੈਂ ਨਹੀਂ ਜਾਂਦਾ, ਮੇਰਾ ਮਨ ਨਹੀਂ ਬਣਦਾ, ਕਿਉਂਕਿ ਮਨ ਤੋਂ ਘਟ ਗਿਆ ਇੱਕ ਵਿੱਚ ਪੁਆਇੰਟ। ਕਹੋ ਸਤਨਾਮ ਸੀ। ਧਿਆਨ ਦਿਓ। ਸਾਕਤ ਉਲਟ ਸੁਜਨ ਪੈ ਚੀਤਾ, ਜਿਹੜੇ ਮਨਮੁਖ ਸੀ ਉਹ ਵੀ ਸੱਜਣ ਬਣ ਗਏ ਹਨ, ਗੁਰੂ ਵਾਲੇ ਬਣ ਗਏ ਹਨ, ਸਵੈ ਨੂੰ ਜਾਣਨ ਵਾਲੇ ਬਣ ਗਏ ਹਨ। ਪਹਿਲਾਂ ਇਹ ਜਿਹੜਾ ਰੱਬ ਨਾਲ ਟੁੱਟਿਆ ਹੋਇਆ ਸੀਗਾ, ਇਹ ਉਲਟ ਕੇ ਅੰਤਰ ਆਤਮੇ ਗੁਰਮੁਖ ਬਣ ਗਿਆ ਮੇਰਾ ਮਨ ਵੀ। ਅਬ ਮੋਇ ਸਰਬ ਕੁਸਲ ਕਰ ਜਾਣਿਆ, ਹੁਣ ਮੈਨੂੰ ਸਾਰੇ ਪਾਸੇ ਸੁੱਖ ਹੀ ਸੁੱਖ ਦਿਸਦਾ ਹੈ। ਕੁਸ਼ਲ ਕੀ ਹੁੰਦਾ ਹੈ? ਕਬੀਰ ਸਾਹਿਬ ਜੀ ਦੀ ਕੁਸ਼ਲ ਕੁਸ਼ਲ ਸਾਰੇ ਕਹਿੰਦੇ ਆ ਸੁੱਖ ਹੈ ਸੁੱਖ ਹੈ। ਕਿਸੇ ਨੂੰ ਪੁੱਛੋ ਕੀ ਹਾਲ ਹੈ, ਚੜ੍ਹਦੀ ਕਲਾ ਹੈ। ਪਰ ਕੱਲੇ ਨੂੰ ਕਿਤੇ ਵੇਖਿਓ ਪਾਸੇ ਬੈਠ ਕੇ ਵੀ ਚੜ੍ਹਦੀ ਕਲਾ ਹੈ ਕਿ ਡੁੱਬਿਆ ਪਿਆ ਥੱਲੇ ਨੂੰ। ਕਹੋ ਸਤਨਾਮ ਸੀ। ਕਹੈ ਕਬੀਰ ਅਬ ਕੁਸ਼ਲ ਕਰ ਜਾਣਿਆ, ਤਾਂ ਗੁਰੂ ਪਿਆਰਿਓ ਕੁਸ਼ਲ ਕੀ ਆ? ਸੁੱਖ। ਕੁਸ਼ਲ ਵੀ ਕੈਸੇ ਹੋਈ, ਇਹ ਸੁੱਖ ਕਿਵੇਂ ਮਿਲ ਸਕਦਾ ਹੈ, ਕਿਵੇਂ ਸੁੱਖ ਮਿਲ ਸਕਦਾ ਹੈ? ਹਾਥ ਦੀਪ ਕੂਏ ਪਰੈ, ਹੱਥ ਵਿੱਚ ਦੀਵਾ ਲੈ ਕੇ ਵੀ ਖੂਹ ਵਿੱਚ ਡਿੱਗੇ ਤਾਂ ਫਿਰ ਉਸ ਨੂੰ ਕਿਵੇਂ ਕਹਿ ਲਗੇ ਸੁਖੀ ਹੈ? ਉਹ ਤਾਂ ਡਿੱਗੂਗਾ ਹੀ ਡਿੱਗੂਗਾ। ਭਾਵ ਜਿਹਨੂੰ ਗਿਆਨ ਹੋਵੇ ਉਹ ਵੀ ਗਲਤੀਆਂ ਕਰੇ ਤੇ ਫਿਰ ਉਸ ਨੂੰ ਕਿਵੇਂ ਉਹਦੀ ਸੁੱਖ ਮਨਾ ਸਕਦੇ ਹਾਂ? ਖੈਰ, ਅਬ ਮੋਇ ਸਰਬ ਕੁਸ਼ਲ ਕਰ ਜਾਣਿਆ, ਹੁਣ ਮੈਨੂੰ ਜਿੱਦੇ ਦਾ ਪਰਮੇਸ਼ਰ ਨਾਲ ਜੁੜਨਾ ਮਿਲਿਆ ਹੈ, ਜਿੱਦੇ ਦੀ ਪਰਮੇਸ਼ਰ ਨਾਲ ਗੁਰੂ ਨਾਲ ਮੇਰੀ ਬਣੀ ਹੈ, ਹੁਣ ਮੇਰੇ ਸੁੱਖ ਸਾਂਦ ਹੈ। ਗੁਰੂ ਸਾਹਿਬ ਵੀ ਇਹੀ ਪੁੱਛਦੇ ਆ, ਸਿੱਖਾ ਕੁਸ਼ਲ ਹੈ? ਕੁਸ਼ਲ ਦਾ ਮਤਲਬ ਸੁੱਖ ਸਾਂਦ ਪੁੱਛਣੀ। ਆਪਾਂ ਨੂੰ ਕੋਈ ਵੀ ਟੱਕਰੇ ਰਿਸ਼ਤੇਦਾਰੀ ਜਾਈਏ ਤੇ ਸੁੱਖ ਸਾਂਦ ਪੁੱਛਦੇ ਆ। ਹੁਣ ਕਬੀਰ ਸਾਹਿਬ ਕਹਿੰਦੇ ਹੁਣ ਸਾਡੇ ਹਿਰਦੇ ਵਿੱਚ ਸੁੱਖ ਸਾਂਦ ਹੈ। ਹੁਣ ਅੰਦਰ ਜਿਹੜੇ ਸਨ ਭਟਕਣਾ ਉਹ ਖਤਮ ਹੋ ਗਈ ਹੈ। ਕਦੋਂ? ਜਦੋਂ ਸ਼ਾਂਤ ਪਈ ਜਬ ਗੋਬਿੰਦ ਜਾਣਿਆ, ਅੰਦਰ ਸ਼ਾਂਤੀ ਆ ਗਈ ਹੈ ਜਦੋਂ ਮੈਂ ਗੋਬਿੰਦ ਪਰਿਪੂਰਨ ਪਰਮੇਸ਼ਰ ਪਰਮਾਤਮਾ ਨੂੰ ਜਾਣ ਲਿਆ ਹੈ, ਪਰਮਾਤਮਾ ਨੂੰ ਸਮਝ ਲਿਆ ਹੈ। ਰਹਾਉ।
ਰਹਾਉ ਦੀ ਪੰਕਤੀ ਜਿਹੜੀ ਹੁੰਦੀ ਹੈ ਨਾ, ਸਾਰੇ ਸ਼ਬਦ ਦਾ ਮੇਨ ਭਾਵ ਹੁੰਦਾ ਹੈ। ਜਿਵੇਂ ਇਹਦੀ ਰਹਾਉ ਦੀ ਪੰਕਤੀ ਹੈ, ਸ਼ਾਂਤ ਭਈ ਜਬ ਗੋਬਿੰਦ ਜਾਣਿਆ, ਭਾਵ ਜਦੋਂ ਗੁਰੂ ਵਾਲੇ ਬਣੇ, ਪਰਮੇਸ਼ਰ ਨੂੰ ਸਮਝ ਲਿਆ, ਸੱਚ ਨੂੰ ਜਾਣ ਲਿਆ, ਫਿਰ ਹਰ ਤਰ੍ਹਾਂ ਦੀ ਸ਼ਾਂਤੀ ਆ ਜਾਣੀ ਆ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸ਼ਾਂਤ ਭਈ ਜਬ ਗੋਬਿੰਦ ਜਾਣਿਆ ਰਹਾਉ। ਰਹਾਉ ਕਹਿੰਦਾ ਰੁਕੋ, ਠਹਿਰੋ, ਪਿੱਛੇ ਕੀ ਪੜ੍ਹਿਆ ਪਹਿਲਾਂ ਇਹਨੂੰ ਸਮਝ ਲਓ, ਵਿਚਾਰ ਲਓ। ਅਸੀਂ ਤਾਂ ਪੜ੍ਹ ਪੜ੍ਹ ਕੇ ਤੁਰੇ ਜਾਂਦੇ ਹਾਂ, ਰਹਾਉ ਕਹਿ ਕੇ ਫੇਰ ਗਾਂਹ ਟੱਪ ਜਾਂਦੇ ਹਾਂ। ਬਾਣੀ ਕਹਿੰਦੀ ਹੈ ਠਹਿਰ, ਰੁਕ, ਪਿੱਛੇ ਕੀ ਪੜ੍ਹਿਆ ਪਹਿਲਾਂ ਇਸ ਦੀ ਜਾਣਕਾਰੀ ਲੈ, ਫਿਰ ਅੱਗੇ ਚੱਲੀ। ਕਹੋ ਸਤਨਾਮ ਸ੍ਰੀ। ਰਹਾਉ। ਤਨ ਮੈਂ ਹੋਤੀ ਕੋਟ ਅਪਾਦ, ਮੇਰੇ ਤਨ ਵਿੱਚ ਕਰੋੜਾਂ ਹੀ ਉਪਾਧੀਆਂ, ਮਤਲਬ ਗਲਤੀਆਂ, ਮਤਲਬ ਕਿ ਮਨ ਦੇ ਅੰਦਰ ਬੁਰੇ ਖਿਆਲ ਆਉਣੇ, ਨਿੰਦਾ, ਚੁਗਲੀ, ਦੂਈ, ਦਵੈਤ, ਸਾੜਾ, ਈਰਖਾ ਕਰਨੀ, ਇਹ ਸਾਰੀਆਂ ਕਰੋੜਾਂ ਹੀ ਉਪਾਧੀਆਂ ਭਾਵ ਗਲਤੀਆਂ ਮੈਂ ਕਰਦਾ ਸੀ। ਤਨ ਮੈਂ ਹੋਤੀ ਕੋਟ ਉਪਾਦ, ਹੁਣ ਉਹ ਉਪਾਧੀਆਂ ਖਤਮ ਹੋ ਗਈਆਂ। ਉਲਟ ਭਈ ਸੁਖ ਸਹਿਜ ਸਮਾਧ। ਤੇ ਸਮਾਧੀ ਕਦੋਂ ਲੱਗੂਗੀ? ਜਦੋਂ ਅੰਦਰੋਂ ਫੁਰਨੇ ਖਤਮ ਹੋਣਗੇ। ਤੇ ਫੁਰਨਿਆਂ ਵਿੱਚ ਹੀ ਆਪਾਂ ਸੋਚੀ ਜਾਂਦੇ ਹਾਂ, ਕਿਸੇ ਨੂੰ ਮਿੱਤਰ, ਕਿਸੇ ਨੂੰ ਦੁਸ਼ਮਣ, ਇਸ ਤਰ੍ਹਾਂ ਦੇ ਬੇਅੰਤ ਸ਼ਬਦ ਬਾਣੀ ਦੇ ਵਿੱਚ ਹੈ। ਤਾਂ ਅੰਦਰੋਂ ਸਹਿਜ ਸਮਾਧੀ ਤਾਂ ਲੱਗੂਗੀ ਜਦੋਂ ਇਹਨਾਂ ਵਿਕਾਰਾਂ ਦਾ ਖਾਤਮਾ ਹੋਵੇਗਾ। ਕਹਿੰਦੇ ਜਿੱਦੇ ਦਾ ਪਰਮੇਸ਼ਰ ਨੂੰ ਜਾਣਿਆ, ਗੁਰੂ ਨੂੰ ਜਾਣਿਆ, ਹੁਣ ਮੇਰੇ ਅੰਦਰੋਂ ਜਿਹੜੀਆਂ ਕਰੋੜਾਂ ਉਪਾਧੀਆਂ ਭਾਵ ਗਲਤੀਆਂ, ਉਪਾਧੀ ਬਿਮਾਰੀ ਨੂੰ ਵੀ ਕਹਿੰਦੇ ਹਨ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਜ ਸੁਖ ਰਾਸ, ਤਾ ਕੋ ਬਿਗਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਉਪਾਧੀ ਹੁੰਦੀ ਹੈ ਆਦਿ, ਵਿਆਧੀ ਤੇ ਉਪਾਧੀ, ਤਿੰਨ ਤਰ੍ਹਾਂ ਦੀਆਂ ਬਿਮਾਰੀਆਂ। ਆਦਿ ਉਹ ਰੋਗ ਹੈ ਜਿਹੜੇ ਪਿਛਲੇ ਜਨਮਾਂ ਤੋਂ ਕੀਤੇ ਹੋਏ ਕਰਮਾਂ ਦੇ ਬੀਜ ਸਾਡੇ ਦਿਮਾਗ ਦੀ ਮੈਮਰੀ ਵਿੱਚ ਪਏ ਨੇ। ਜਦੋਂ ਉਹਨਾਂ ਦਾ ਸਮਾਂ ਬਣਦਾ, ਸੰਜੋਗ ਬਣਦਾ, ਉਹ ਫੁੱਟਦੇ ਐ। ਕੁਝ ਦੁੱਖਾਂ ਦੇ ਬੀਜ ਹੈ ਤੇ ਉਹ ਦੁੱਖ ਪ੍ਰਗਟ ਕਰ ਦਿੰਦੇ ਆ, ਕੁਝ ਸੁੱਖਾਂ ਦੇ ਬੀਜ ਆ, ਉਹ ਸੁੱਖ ਪ੍ਰਗਟ ਕਰ ਦਿੰਦੇ ਆ। ਇਹ ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਆ। ਤਾਂ ਗੁਰੂ ਪਿਆਰਿਓ, ਜਦੋਂ ਇਹ ਬੀਜ ਸਾਡੇ ਅੰਦਰੋਂ ਉੱਗਰਦੇ ਹਨ, ਉਹ ਉਪਾਧੀਆਂ ਇਹ ਆ ਆਦਿ ਰੋਗ ਤੇ ਵਿਆਧੀ ਰੋਗ ਹੈ ਜਿਹੜਾ ਮਾੜਾ ਚੰਗਾ ਵੱਧ ਘੱਟ ਖਾਣ ਪੀਣ ਨਾਲ ਸਰੀਰ ਦੇ ਵਿੱਚ ਬਿਮਾਰੀ ਪੈਦਾ ਹੋ ਗਈ, ਉਹਨੂੰ ਕਹਿੰਦੇ ਆ ਵਿਆਧ, ਵਿਵਾਦੀ। ਤੇ ਉਪਾਧੀ ਹੈ ਜਿਵੇਂ ਖੇਤ ਆਪਾਂ ਪਾਣੀ ਪਿੱਛੇ ਲੜ ਪਏ, ਕਿਸੇ ਵਸਤੂ ਪਿੱਛੇ ਲੜ ਪਏ, ਡਾਂਗਾਂ ਚੱਲ ਗਈਆਂ, ਸੱਟਾਂ ਵੱਜ ਗਈਆਂ, ਉਹਨੂੰ ਕਹਿੰਦੇ ਹਨ ਉਪਾਧੀਆਂ, ਭਾਵ ਗਲਤੀਆਂ ਦੇ ਨਾਲ ਪੈਦਾ ਹੋਈਆਂ ਬਿਮਾਰੀਆਂ। ਕਹੋ ਸਤਨਾਮ ਸੀ।
ਇਹ ਤਿੰਨੇ ਹੀ ਰੋਗ ਗੁਰੂ ਕੱਟਦਾ ਹੈ। ਤਿੰਨੇ ਤਾਪ ਨਿਵਾਰਨ ਹਰਾ, ਇਹ ਤਿੰਨ ਤਾਪ ਹੈ, ਆਧੀ, ਵਿਆਧੀ ਤੇ ਉਪਾਧੀ। ਤਾਂ ਉਲਟ ਭਈ ਸੁਖ ਸਹਿਜ ਸਮਾਧ, ਜਦੋਂ ਦਾ ਗੁਰੂ ਨੂੰ ਜਾਣਿਆ, ਮੇਨ ਮੇਨ ਪੰਕਤੀ ਉਹੀ ਰਹਾਉ ਵਾਲੀ ਪੜੋ। ਸ਼ਾਂਤ ਭਈ ਜਾਂ ਗੋਬਿੰਦ ਜਾਣਿਆ, ਕਦੋਂ? ਜਦੋਂ ਗੁਰੂ ਨੂੰ ਜਾਣਿਆ, ਉਲਟ ਭਈ ਸੁਖ ਸਹਿਜ ਸਮਾਧ। ਹੁਣ ਸੁੱਖ ਦੇ ਨਾਲ ਧਿਆਨ ਜੁੜਦਾ ਹੈ, ਤੇ ਧਿਆਨ ਉਦੋਂ ਹੀ ਜੁੜੇਗਾ ਜਦੋਂ ਸਾਡਾ ਮਨ ਅੰਦਰੋਂ ਫੁਰਨੇ ਬਣਾਉਣੇ ਬੰਦ ਕਰੇਗਾ। ਜੋਗੀਆਂ ਨੇ ਪੁੱਛਿਆ ਰੱਬ ਨੂੰ ਕਿਵੇਂ ਪਾਈਏ ਚੁੱਪ ਕਰਕੇ? ਬਾਬਾ ਕਹਿੰਦੇ ਚੁੱਪ ਹੈ ਚੁੱਪ ਨਾ ਹੋਵੀ ਜੇ ਲਾਇ ਰਹਾ ਲਿਵਤਾਰ, ਅੰਦਰ ਫੁਰਨੇ ਚੱਲੀ ਜਾਂਦੇ ਆ। ਫੇਰ ਕਹਿੰਦੇ ਭੁੱਖੇ ਰਹਿ ਕੇ ਵਰਤ ਰੱਖ ਕੇ, ਕਹਿੰਦੇ ਨਹੀਂ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਕਹਿੰਦੇ ਢਿੱਡ ਭਰ ਜੂਗਾ ਪਰ ਸੁੱਤ ਦਾ ਤੇਰਾ ਥੈਲਾ ਇਹ ਨਹੀਂ ਭਰਦਾਗਾ। ਫਿਰ ਕਿਵੇਂ ਪਾਈਏ? ਸਿਆਣਪਾਂ ਦੇ ਨਾਲ, ਵੇਦਾਂ ਦੇ ਨਾਲ, ਵੇਦਾਂ ਦੇ ਨਾਲ। ਤਾਂ ਕਹਿਣ ਲੱਗੇ ਵੀ ਨਹੀਂ, ਇਹ ਵੇਦਾਂ ਨੂੰ ਪੜ੍ਹਨ ਨਾਲ ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਚੱਲੈ ਨਾਲ। ਕਿਵ ਸਚਿਆਰਾ ਹੋਈ ਹੈ, ਕਿਵੇਂ ਗੁਰੂ ਵਾਲੇ ਬਣੀਏ, ਕਿਵ ਕੂੜਾ ਟੁੱਟੈ ਪਾਲ। ਤੇ ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤੇ ਹੁਕਮ ਰਜਾਈ ਦਾ ਮਤਲਬ ਹੈ ਸਿੱਖਾ ਤੇਰਾ ਜੀਵਨ ਉਹੇ ਜਿਹਾ ਹੋਵੇ ਜਿਹੋ ਜਿਹਾ ਗੁਰੂ ਚਾਹੁੰਦਾ ਹੈ, ਵਰਨਾ ਦੂਜਾ ਨਾ ਹੋਵੇ। ਇਸ ਕਰਕੇ ਕਬੀਰ ਸਾਹਿਬ ਜੀ ਕਹਿੰਦੇ ਉਲਟ ਭਈ ਸੁਖ ਸਹਿਜ ਸਮਾਧ। ਕਹਿੰਦੇ ਕਦੋਂ? ਜਦੋਂ ਆਪ ਪਛਾਣੈ ਆਪੈ ਆਪ, ਜਦੋਂ ਬੰਦੇ ਨੇ ਆਪਣੇ ਅੰਦਰ ਝਾਤੀ ਮਾਰ ਕੇ ਦੇਖਿਆ ਕਿ ਮੇਰੇ 'ਚ ਕੀ ਗਲਤੀ ਹੈ, ਕੀ ਫਲਤੀ ਹੈ, ਕੀ ਠੀਕ ਹੈ, ਕੀ ਗਲਤ ਹੈ। ਜਦੋਂ ਚੰਗੇ ਮਾੜੇ ਦੀ ਪਛਾਣ ਕਰਕੇ ਚੰਗਾ ਰੱਖਣਾ ਸ਼ੁਰੂ ਕੀਤਾ ਤੇ ਮਾੜਾ ਕੱਢਣਾ ਸ਼ੁਰੂ ਕੀਤਾ। ਕਹੋ ਸਤਨਾਮ। ਆਪ ਪਛਾਣੈ ਆਪੈ ਆਪ, ਰੋਗ ਨਾ ਵਿਆਪੈ ਤੀਨੋਂ ਤਾਪ। ਇਹ ਤਿੰਨੇ ਬਿਮਾਰੀਆਂ ਖਤਮ ਹੋ ਗਈਆਂ। ਜੇ ਪਿਛਲੇ ਕਰਮਾਂ ਦੇ ਬੀਜ ਸੀਗੇ ਉਹਨਾਂ ਨੂੰ ਨਾਮ ਨੇ ਸਾੜ ਦੇਣਾ। ਲੱਖ ਮਣ ਮੜੀਆਂ ਕਰ ਇਕੱਠੇ ਏਕ ਰੱਤੀ ਲੈ ਪਾਹੇ, ਉਹ ਦੁੱਖ ਸੁੱਖ ਖਤਮ ਹੋ ਗਏ, ਆਨੰਦ ਵੀ ਚਲਿਆ ਗਿਆ। ਜਿਹੜੀਆਂ ਵਿਆਹ ਦੀਆਂ ਬਿਮਾਰੀਆਂ ਪੈਦਾ ਹੋਣੀਆਂ, ਹੁਣ ਅਸੀਂ ਭੋਜਨ ਵੀ ਗੁਰਮਤਿ ਅਨੁਸਾਰ ਖਾਵਾਂਗੇ। ਅਲਪ ਆਹਾਰ ਸੁਲਪ ਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ। ਤੀਜਾ ਤਾਪ ਸੀਗਾ ਉਪਾਧੀਆਂ ਲੜਾਈਆਂ, ਹੁਣ ਲੜਾਈਆਂ ਵੀ ਛੱਡ ਦਿੱਤੀਆਂ ਵੀ ਚੱਲ ਯਾਰ ਠੀਕ ਹੈ, ਜੇ ਕਹਿ ਗਿਆ ਤਾਂ ਕਹਿ ਗਿਆ। ਕਹੋ ਸਤਨਾਮ। ਤਿੰਨੇ ਤਾਪ ਖਤਮ ਹੋ ਗਏ ਨਾ, ਇਹ ਗੁਰਮਤਿ ਦੀ ਕਿਰਪਾ ਨਾਲ ਹੀ ਖਤਮ ਹੋਣੇ ਆ, ਵਰਨਾ ਉਦਾਂ ਨਹੀਂ ਖਤਮ ਹੋਣੇ। ਆਪ ਪਛਾਣੈ ਆਪੇ ਆਪ, ਜਦੋਂ ਆਪਣੇ ਆਪ ਨੂੰ ਪਛਾਣਿਆ, ਤਿੰਨੇ ਰੋਗ ਨ ਵਿਆਪੈ ਤੀਨੋਂ ਤਾਪ। ਅਬ ਮਨ ਉਲਟ ਸਨਾਤਨ ਹੁਆ। ਸਨਾਤਨ ਹੁੰਦਾ, ਸਨਾਤਨ ਹਿੰਦੂ ਮਤ ਨੂੰ ਨਹੀਂ ਕਹਿੰਦੇ। ਸਨਾਤਨ ਦਾ ਅਰਥ ਹੈ ਆਦਿ ਜੁਗਾਦੀ, ਜਿਹੋ ਜਿਹਾ ਪਹਿਲਾਂ ਸੀਗਾ ਉਹ ਸਾਰੀਆਂ ਬਿਮਾਰੀਆਂ ਨਿਕਲ ਕੇ ਪਹਿਲਾਂ ਵਰਗਾ ਬਣ ਗਿਆ। ਕਹੋ ਸਤਨਾਮ।
ਪਰਮੇਸ਼ਰ ਦਾ ਰੂਪ ਹੀ ਹੋ ਗਿਆ ਹੈ। ਅਬ ਮਨ ਉਲਟ ਉਲਟ ਕੇ ਬਦਲ ਕੇ, ਜਦ ਤੁਹਾਡੇ ਗਹਿਣੇ ਬਣ ਗਏ ਸੋਨੇ ਚਾਂਦੀ ਦੇ, ਇਹਨਾਂ ਵਿੱਚ ਖੋਟ ਪੈ ਗਿਆ। ਜਦ ਇਹ ਗਹਿਣੇ ਸੁਨਿਆਰ ਕੋਲ ਚਲੇ ਗਏ, ਇਹਨਾਂ ਨੇ ਉਹਨਾਂ ਨੂੰ ਕੁੱਟ ਕੇ ਤੋੜ ਭੰਨ ਕਰਕੇ ਤੇਜ਼ਾਬਾਂ 'ਚ ਪਾ ਕੇ ਸਾਰੇ ਖੋਟ ਕੱਢ ਕੇ ਫਿਰ ਬਾਰਾਂ ਬੰਨੀ ਦਾ ਕਰਦਾ। ਇਹੀ ਮੇਰਾ ਗੁਰੂ ਕਰਦਾ। ਜਤ ਪਹਾਰਾ ਧੀਰ ਸੁਨਿਆਰ, ਅਹਿਰਨ ਮਤ ਵੇਦ ਹਥਿਆਰ। ਖੈਰ ਸਮਾਪਤੀ ਵੱਲ ਹੋਈਏ। ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੂਆ। ਪਰ ਇਹ ਗੱਲ ਸਮਝ ਆਊਗੀ ਜਿਉਂਦੇ ਮਰ ਕੇ, ਤੇ ਜਿਉਂਦੇ ਮਰਨਾ ਕੋਈ ਸੌਖਾ ਜਿਹਾ ਨਹੀਂਗਾ। ਕੋਈ ਸਤਨਾਮ, ਕੋਈ ਸਾਨੂੰ ਪੁੱਠਾ ਸਿੱਧਾ ਬੋਲ ਜੀ, ਅਸੀਂ ਇਗਨੋਰ ਕਰ ਦਈਏ, ਇਹ ਕੋਈ ਸੌਖਾ ਜਿਹਾ ਥੋੜਾ ਹੀ ਹੈ। ਕੰਨ 'ਚ ਪੈਂਦੀਆਂ, ਚਲੋ ਤੀਜਾ ਤੀਜਾ ਬੰਦਾ ਵੀ ਚੁਗਲੀ ਨਾਲ ਦੱਸ ਦੇਵੇ ਆ ਕੇ ਫਲਾਣੇ ਨੇ ਐਂ ਕਿਹਾ, ਅਸੀਂ ਤੁਰੰਤ ਉਹਦੇ ਬਾਹਰ ਵੀ ਸੋਟੀ ਡਾਂਗ ਲੈ ਕੇ ਪਹੁੰਚ ਜਾਂਦੇ ਹਾਂ, ਹਾਂ ਬਾਹਰ ਨਿਕਲ ਓਏ, ਤੂੰ ਕੀ ਕਿਹਾ ਸੀਗਾ। ਜਿਉਂਦੇ ਮਰਨਾ ਕਿਤੇ ਸੌਖੀ ਜੀ ਗੱਲ ਹੈ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ। ਭਾਈ ਗੁਰਦਾਸ ਜੀ ਕਹਿੰਦੇ ਜੇ ਗੁਰੂ ਦੀ ਕਬਰ ਵਿੱਚ ਸਮਾਉਣਾ ਹੈ ਤਾਂ ਗੁਰੂ ਵਰਗਾ ਬਣ ਜਾ, ਮੁਰਦਾ ਹੋ ਕੇ ਸਮਾਇਆ ਜਾਊਗਾ, ਜਿਉਂਦੇ ਜੀ ਨਹੀਂ। ਭਾਵ ਇਹ ਨਹੀਂ ਕਿ ਉਹ ਮਰ ਕੇ, ਜਿਉਂਦੇ ਮਰ ਕੇ ਦੇਖਣਾ ਹੈ। ਤਬ ਜਾਣਿਆ ਜਬ ਜੀਵਤ ਮੂਆ, ਕਹੋ ਕਬੀਰ ਸੁਖ ਸਹਿਜ ਸਮਾਵੋ। ਕਬੀਰ ਸਾਹਿਬ ਜੀ ਕਹਿੰਦੇ ਹੁਣ ਸੁੱਖ ਨਾਲ ਮੈਂ ਸਹਿਜ ਅਵਸਥਾ ਵਿੱਚ ਸਮਾਉਣ ਲੱਗ ਪਿਆ। ਭਾਵ ਹੁਣ ਮੇਰੀ ਸੁਰਤ ਇਕੱਠੀ ਹੋ ਗਈ ਆ, ਹੁਣ ਆਪਦੇ ਘਰੇ ਰਹਿਣ ਲੱਗ ਪਈ ਆ, ਹੁਣ ਬਾਹਰ ਨਹੀਂ ਜਾਂਦੀ। ਕਹੈ ਕਬੀਰ ਸੁਖ ਸਹਿਜ ਸਮਾਵੋ, ਆਪ ਡਰੋ ਨਾ ਅਵਰ ਡਰਾਵੋ। ਨਾ ਹੁਣ ਮੈਂ ਕਿਸੇ ਤੋਂ ਡਰਦਾ ਤੇ ਨਾ ਮੈਂ ਕਿਸੇ ਨੂੰ ਡਰਾਉਣਾ। ਇਹੀ ਤਾਂ ਲੱਛਣ ਰੱਬ ਦੇ ਆ, ਨਿਰਭਉ ਨਿਰਵੈਰ, ਨਾ ਇਹ ਡਰਦਾ ਨਾ ਡਰਾਉਂਦਾ। ਜਦ ਇਹ ਲੱਛਣ ਸਿੱਖ ਚ ਆ ਗਏ ਤਾਂ ਕਬੀਰ ਸਾਹਿਬ ਜੀ ਕਹਿੰਦੇ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਣੀ। ਹੁਣ ਕੋਈ ਨਹੀਂ ਕਹਿ ਸਕਦਾ ਵੀ ਇਹ ਕਬੀਰ ਹੈ ਤੇ ਇਹ ਰੱਬ ਹੈ, ਦੋਨੇ ਇੱਕ ਮਿੱਕ ਹੋ ਚੁੱਕੇ ਆ। ਐਸੀਆਂ ਬੇਅੰਤ ਸਾਖੀਆਂ ਇਤਿਹਾਸ ਦੀਆਂ ਹਨ, ਜੀਵਤ ਮਰਨਾ ਕਿਵੇਂ ਹੈ। ਛੋਟੀ ਜੀ ਵਿਚਾਰ ਸੁਥਰੇ ਸ਼ਾਹ ਦੀ ਹੋਰ ਸਾਂਝੀ ਕਰ ਲਈਏ ਤਾਂ ਸੁਥਰੇ ਸ਼ਾਹ ਦੇ ਰੋਜ਼ਾਨਾ ਇੱਕ ਹਲਵਾਈ ਕੋਲੇ ਜਾਂਦਾ, ਮਠਿਆਈ ਖਾ ਆਉਂਦਾ ਬਾਹਰ ਚੋਂ, ਦਰਬਾਰ ਸਾਹਿਬ ਦੇ ਨੇੜੇ ਅਨੰਦਪੁਰ ਤੋਂ। ਤੇ ਇੱਕ ਦਿਨ ਗੁਰੂ ਪਿਆਰੋ ਹਲਵਾਈ ਆ ਗਿਆ ਪਾਤਸ਼ਾਹ ਕੋਲੇ, ਜੀ ਸੁਥਰੇ ਤੋਂ ਪੈਸੇ ਲੈਣੇ ਆ, ਕੋਈ ਮਹੀਨਾ ਦੋ ਮਹੀਨਾ ਹੋ ਗਿਆ ਮਠਿਆਈ ਖਾਈ ਜਾਂਦੇ ਨੂੰ, ਦਿੰਦਾ ਨਹੀਂ ਮੇਰੇ ਪੈਸੇ। ਸੱਦ ਲਿਆ ਆ ਵੀ ਸੁਥਰੇ ਆ, ਹਾਂ ਮਹਾਰਾਜ ਇਹਦੇ ਪੈਸੇ ਦੇਣੇ ਆ ਹਲਵਾਈ ਦੇ। ਆ ਨਹੀਂ ਮਹਾਰਾਜ। ਮਹਾਰਾਜ ਬਹੀ ਚੱਕੋ, ਪਿਛਲੇ ਮਹੀਨੇ ਦੀ ਆਹ ਤਰੀਕ ਤੋਂ ਸ਼ੁਰੂ ਹੋਇਆ, ਮੈਂ ਲਿਖੀ ਜਾਂਦਾ, ਕਦੇ ਰਸਗੁੱਲੇ ਖਾ ਲਏ, ਕਦੇ ਬਰਫੀ ਖਾ ਲਈ, ਕਦੇ ਲੱਡੂ ਖਾਇਆ, ਕਦੇ ਜਲੇਬੀਆਂ ਖਾਇਆ। ਬਾਦਸ਼ਾਹ ਬਹੀ ਦੇ ਕਹਿੰਦੇ ਉਹ ਲਿਖਿਆ ਪਿਆ ਹੈਗਾ, ਦੇ ਪੈਸੇ ਜਿੰਨੇ ਬਣਦੇ ਆ ਦੇ। ਮਹਾਰਾਜ ਮੈਂ ਪੈਸੇ ਦੇਣੇ ਹੀ ਨਹੀਂ। ਕਮਾਲ ਹੋ ਗਈ। ਹਲਵਾਈ ਕਹਿੰਦਾ ਜੀ ਰੋਜ਼ ਆਉਂਦਾ, ਮੈਂ ਤੁਹਾਡਾ ਸਿੱਖ ਜਾਣ ਕੇ ਦੇ ਦਿੰਦਾ ਤੇ ਇਹ ਮੁੱਕ ਨਹੀਂ ਜਾਂਦਾ।
ਜਦੋਂ ਬਾਰ-ਬਾਰ ਹਲਵਾਈ ਨੇ ਕਿਹਾ ਜੀ ਲੈਣੇ ਆ, ਸੁਥਰਾ ਕਹੇ ਨਹੀਂ ਲੈਣ ਦੇਣੇ ਜੀ। ਅਖੀਰ ਸੁਥਰਾ ਕਹਿੰਦਾ ਜੀ ਤੁਸੀਂ ਤਾਂ ਲਿਖਿਆ ਕੇਤੇ ਲੈ ਲੈ ਮੁੱਕਰ ਪਾਹੇ, ਕਹਿੰਦਾ ਮੈਂ ਤਾਂ ਉਹਨਾਂ ਚੋਂ ਆ। ਕਹੋ ਸਤਨਾਮ। ਬਾਬਾ ਜੀ ਕਹਿੰਦਾ ਅਗਲੀ ਪੰਕਤੀ ਪੜ੍ਹ ਲਾ। ਖਾਧਾ ਤਾਂ ਜ਼ਰੂਰ ਸੀਗਾ, ਕਹਿੰਦਾ ਮੈਂ ਤਾਂ ਉਹਨਾਂ ਚੋਂ ਜਿਹੜੇ ਲੈ ਕੇ ਮੁੱਕਰ ਜਾਂਦੇ ਆ। ਕੇਤੇ ਲੈ ਲੈ ਮੁੱਕਰ ਪਾਹੇ, ਕਹਿੰਦੀ ਅਗਲੀ ਵੀ ਪੜ੍ਹ ਲਾ। ਕੇਤੇ ਮੂਰਖ ਖਾਹੀ ਖਾਹੇ, ਫਿਰ ਉਹਨਾਂ ਦੇ ਪੈਂਦੀਆਂ ਕਿੰਨੀਆਂ। ਕਹਿੰਦੇ ਇਹ ਕੋਈ ਹੋਰ ਪੜ੍ਹ ਲੂਗਾ, ਮੈਂ ਸਾਰੀਆਂ ਥੋੜਾ ਪੜ੍ਹਨੀਆਂ। ਕਹੋ ਸਤਨਾਮ। ਬਹੁਤ ਬਹੁਤ ਧੰਨਵਾਦ। ਵਿਚਾਰਾਂ ਨਾਲ ਉੱਥੇ ਰੋਕਦੇ ਆ। ਇਸ ਕਬੀਰ ਸਾਹਿਬ ਜੀ ਦੇ ਕੁਝ ਬਚਨਾਂ ਦੀ ਵਿਚਾਰ। ਔਰ ਸੁਥਰੇ ਸ਼ਾਹ ਐਸਾ ਮਹਾਨ ਸਿੱਖ ਹੋਇਆ, ਦਿੱਲੀ ਵਿੱਚ ਹਜੇ ਵੀ ਉਹਦੀ ਸੰਸਥਾ ਚੱਲਦੀ ਹੈ ਸੁਥਰੇ ਸ਼ਾਹ ਦੀ, ਤਾਂ ਇਹ ਗੱਲਾਂ ਗੱਲਾਂ ਦੇ ਵਿੱਚ ਹੀ ਗਿਆਨ ਦੇ ਜਾਂਦਾ ਸੀ। ਕਹੋ ਸਤਨਾਮ। ਬਹੁਤ ਬਹੁਤ ਧੰਨਵਾਦ। ਵਿਚਾਰਾਂ ਇੱਥੇ ਰੋਕਦੇ ਆ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ, ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।